ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ। ਕੱਲ ਆਪਾਂ ਪਾਏ ਸੀ ਜੀ ਕਾਟਨ ਦੇ tista brande ਦੇ ਸੂਟ ਸੀਗੇ, ਬਹੁਤ ਵਧੀਆ ਰਿਸਪੌਂਸ ਰਿਹਾ। ਅੱਜ ਆਪਾਂ ਹੋਰ ਲੈ ਕੇ ਆਏਂਗੇ ਸੂਟ। ਕੋਈ ਵੀ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਸੂਟ ਪਸੰਦ ਆਉਂਦਾ ਹੈਗਾ ਤਾਂ ਆਪਣਾ ਫਾਸਟਲੀ ਆਰਡਰ ਕਰ ਦਿਓ। ਬਾਕੀ ਤੁਸੀਂ hand work, machine work, ਆਰੀ ਵਰਕ ਜੋ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ ਵਰਕ ਵਗੈਰਾ ਦਾ, ਹਨਾ, ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਵਿਆਹਾਂ ਲਈ ਕੁਝ ਵੀ, ਹਨਾ, ਤਾਂ ਆਪਣਾ ਆਰਡਰ ਹੈਗਾ ਪਹਿਲਾਂ ਦਿਓ। ਕਾਫੀ ਭੈਣਾਂ ਦੇ ਆਰਡਰ ਨੇਗੇ ਜਿਹੜੇ ਆ ਚੁੱਕੇ ਨੇ ਵਿਆਹਾਂ ਸ਼ਾਦੀਆਂ ਲਈ। ਮਸ਼ੀਨ ਵਰਕ ਦੇ ਵੀ ਜਿੱਦਾਂ ਆਪਾਂ ਸਿਲਕ ਪਸ਼ਮੀਨਾ ਪਾਇਆ ਸੀਗਾ, ਬਾਕੀ ਆਪਾਂ ਸਿਲਕ ਵਗੈਰਾ ਦਾ ਫੈਬਰਿਕ ਦਿਖਾਇਆ ਸੀ, ਉਹਦੇ ਵਿੱਚੋਂ ਭੈਣਾਂ ਨੇ ਕਲਰ ਸਿਲੈਕਟ ਕਰਕੇ ਸੂਟ ਨੇਗੇ ਆਪਣੇ ਬਣਨੇ ਦੇ, ਤੇ ਜਦੋਂ ਬਣ ਕੇ ਆ ਗਏ ਵੀ ਕਿਸ ਤਰ੍ਹਾਂ ਦੇ ਉਹਨਾਂ ਨੇ ਡਿਜ਼ਾਈਨ ਰੈਡੀ ਕਰਵਾਏ ਨੇ, ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਇੱਕ ਆਪਾਂ ਚੀਜ਼ ਹੋਰ ਲੈ ਕੇ ਆਏ, ਕਾਫੀ ਵੀ ਮਤਲਬ ਭੈਣਾਂ ਨੇ ਨਾ, ਦੋ ਤਿੰਨ ਭੈਣਾਂ ਨੇ ਰਲ ਕੇ, ਹਨਾ, ਅਲੱਗ-ਅਲੱਗ ਉਹ ਤੋਂ ਸੀਗੇ ਤੇ ਉਹਨਾਂ ਨੇ ਜੁੱਤੀਆਂ ਨੇਗੀਆਂ ਜਿਹੜੀਆਂ ਆਪਾਂ ਤੋਂ ਮੰਗਵਾਈਆਂ ਨੇਗੀਆਂ। ਤੇ ਤੁਸੀਂ ਵੀ ਕੋਈ ਵੀ ਜੁੱਤੀ ਆਰਡਰ ਕਰਨਾ ਚਾਹੁੰਦੇ ਹੋਗੇ, ਤੁਸੀਂ ਵੀ ਇਸ ਤਰ੍ਹਾਂ ਇਹ ਪਾਰਸਲ ਦੇ ਵਿੱਚ ਉਹਨਾਂ ਦੇ ਕੱਪੜੇ ਰੈਡੀ ਹੋਏ ਨੇਗੇ, ਇਹ ਪਾਰਸਲ ਦੇ ਵਿੱਚ ਉਹ ਭੈਣਾਂ ਦੇ ਹਨਾ ਜੁੱਤੀਆਂ ਨੇਗੀਆਂ ਜਿਹੜੀਆਂ ਚਲੀਆਂ ਜਾਣਗੀਆਂ। ਤੁਸੀਂ ਵੀ ਜੁੱਤੀ ਵਗੈਰਾ ਆਰਡਰ ਕਰਨਾ ਚਾਹੁੰਦੇ ਹੋਗੇ ਤਾਂ ਆਪਣਾ ਸਾਈਜ਼ ਦੱਸ ਕੇ ਸਾਨੂੰ, ਹਨਾ, ਪ੍ਰੋਪਰ ਵੀ ਤੁਹਾਡੇ ਕਿੰਨੇ ਨੰਬਰ ਸਾਈਜ਼ ਆਉਂਦਾ ਹੈਗਾ, ਉਸ ਅਕੋਰਡਿੰਗ ਤੁਸੀਂ ਸਾਡੇ ਤੋਂ ਜੁੱਤੀ ਵਗੈਰਾ ਜੋ ਵੀ ਤੁਸੀਂ ਮੰਗਾਉਣਾ ਚਾਹੁੰਦੇ ਹੋ, ਜਵੈਲਰੀ ਵਗੈਰਾ ਕੁਝ ਵੀ, ਹਨਾ, ਤਾਂ ਤੁਸੀਂ ਸਾਡੇ ਕੋਲੋਂ ਮੰਗਾ ਸਕਦੇ ਹੋ। ਬੈੱਡ ਸ਼ੀਟਸ ਵਗੈਰਾ ਕਾਫੀ ਸਮਾਨ ਆਪਣਾ ਜਾਂਦਾ ਹੈਗਾ ਸੂਟਸ ਨਾਲ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆਂਗੇ, ਕਾਫੀ ਸੋਹਣੀਆਂ ਜੁੱਤੀਆਂ ਨੇਗੀਆਂ ਉਹਨਾਂ ਉਹਨਾਂ ਲਈ ਆਪਾਂ ਲੈ ਕੇ ਆਏ ਆਂਗੇ। ਉਹਨਾਂ ਨੇ ਕਿਹਾ ਸੀ ਵੀ ਤੁਸੀਂ ਆਪਣੀ ਚੋਇਸ ਦੀਆਂ ਲੈ ਲਿਓ, ਹਨਾ, ਬਸ ਉਹਨਾਂ ਨੇ ਸਾਈਜ਼ ਦੱਸਤਾ ਸੀਗਾ। ਤੁਸੀਂ ਵੀ ਇਸ ਤਰ੍ਹਾਂ ਆਪਣਾ ਸਾਈਜ਼ ਦੱਸ ਕੇ ਜਿਹੜਾ ਜੁੱਤੀਆਂ ਨੇਗੀਆਂ ਮੰਗਵਾ ਸਕਦੇ ਹੋਗੇ। ਸਾਰੀ ਆਪਾਂ ਠੀਕ ਪ੍ਰਾਈਸ ਤੇ ਲੈ ਕੇ ਆਏਂਗੇ। ਜੇ ਇਹੀ ਜੁੱਤੀਆਂ ਹਨਾ ਤੁਸੀਂ ਵੱਡੇ ਸ਼ਹਿਰ ਦੇ ਵਿੱਚੋਂ ਆਰਡਰ ਕਰਦੇ ਹੋ, ਲੈਂਦੇ ਹੋ, ਤਾਂ ਤੁਹਾਨੂੰ ਬਹੁਤ ਜ਼ਿਆਦਾ ਕੋਸਟਲੀ ਦਿੰਦੇ ਨੇਗੇ। ਆਪਣੇ ਕੋਲੋਂ ਤੁਹਾਨੂੰ ਸਾਰੀਆਂ ਜੁੱਤੀਆਂ ਠੀਕ ਪ੍ਰਾਈਸ ਦੇ ਵਿੱਚ ਮਿਲਣਗੀਆਂ ਤੇ ਬਹੁਤ ਜ਼ਿਆਦਾ ਸੋਹਣੀਆਂ ਜੁੱਤੀਆਂ ਨੇਗੀਆਂ। ਸਾਰਾ ਜਰੀ ਦਾ ਕੰਮ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਜਿਹੜੀ ਜੁੱਤੀ ਹੈ ਜੀ, ਚਮੜੇ ਦੀ ਜੁੱਤੀ, ਇਦਾਂ ਨਹੀਂ ਹੈਗਾ ਵੀ ਕੋਈ ਗੱਤੇ ਦੀ ਹੈਗੀ। ਤੁਸੀਂ ਦੇਖ ਸਕਦੇ ਹੋਗੇ ਤਲਾ ਇਹਦਾ, ਨੀਚੋਂ ਸਾਰੇ ਚਮੜੇ ਦੀ ਜੁੱਤੀ ਹੈਗੀ। ਜਿਹੜੀ ਇਹ ਕੰਮ ਹੈਗਾ ਸਾਰਾ ਜਰੀ ਦਾ ਹੋਇਆ ਹੋਇਆ ਹੈਗਾ, ਬਿਲਕੁਲ ਵੀ ਇਹ ਜਰੀ ਖਰਾਬ ਨਹੀਂ ਹੋਊਗੀ, ਸੁੱਚੀ ਜਰੀ ਲੱਗੀ ਹੋਈ ਹੈਗੀ। ਤੁਸੀਂ ਦੇਖ ਸਕਦੇ ਹੋਗੇ ਕਿਤੋਂ ਵੀ ਮਤਲਬ ਇਹ ਕੰਮ ਹੈਗਾ, ਜਿੰਨੀ ਮਰਜ਼ੀ ਤੁਸੀਂ ਪਹਿਨੋਗੇ, ਹੰਢਾਓਗੇ ਜੁੱਤੀ ਉਨੀ ਹੰਡੂਗੀ। ਸਾਰੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਵੀ ਕਿਸ ਤਰ੍ਹਾਂ ਦੀਆਂ ਉਹਨਾਂ ਨੇ ਮੰਗਵਾਈਆਂ ਨੇਗੀਆਂ, ਤੁਸੀਂ ਉੱਦਾਂ ਦੇ ਆਰਡਰ ਨੇਗੇ ਜਿਹੜੇ ਕਰ ਸਕਦੇ ਹੋਗੇ। ਆ ਮੇਰੇ ਮੈਂ ਬਲੈਕ ਜੁੱਤੀ ਲੈ ਕੇ ਆਈ ਸੀ, ਕਾਫੀ ਭੈਣਾਂ ਨੇ ਮੇਰੇ ਬਲੌਗ ਦੇ ਵਿੱਚ ਦੇਖਿਆ ਹੋਣਾ। ਇਹ ਦੂਜਾ ਕਲਰ ਆ ਉਹਦਾ, ਮਹਿਰੂਨ ਸ਼ੇਡ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਮਹਿਰੂਨ ਸ਼ੇਡ ਵੀ ਹੈ, ਬਲੈਕ ਵੀ ਹੈਗਾ, ਜਿੱਦਾਂ ਦਾ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਲਓ, ਬਲੈਕ ਵੀ ਮੰਗਵਾਇਆ ਹੈਗਾ ਉਹਨਾਂ ਨੇ। ਆਹ ਦੇਖੋ, ਮੇਰੇ ਵਾਲੇ ਨਾਲ ਦੀ ਜੁੱਤੀ ਹੈ, ਮੇਰੀ ਵੀ ਬਲੈਕ ਹੈਗੀ ਤੇ ਸੇਮ ਮੈਂ ਇਹਦੇ ਵਿੱਚ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ ਵੀ ਦੋ ਕਲਰ ਨੇਗੇ, ਹਨਾ, ਤਾਂ ਦੋਨੋਂ। ਹਾਂਜੀ, ਕੋਈ ਵੀ ਤੁਹਾਨੂੰ ਜੁੱਤੀ ਪਸੰਦ ਆਉਂਦੀ ਤਾਂ ਤੁਸੀਂ ਆਰਡਰ ਹੈ ਜਿਹੜਾ ਕਰ ਸਕਦੇ ਹੋ। ਆ ਮਹਿਰੂਨ ਸ਼ੇਡ ਹੈਗਾ ਤੇ ਇਹਦਾ ਦੂਜਾ ਕਲਰ ਆ ਜਾਊਗਾ ਜੀ, ਬਲੈਕ ਆ ਜਾਊਗਾ। ਤੇ ਤੁਸੀਂ ਆਪਣਾ ਸਾਈਜ਼ ਦੱਸ ਸਕਦੇ ਹੋਗੇ। ਇਹ ਵੀ ਭੈਣ ਨੇ ਹਨਾ ਆਪਣਾ ਸਾਈਜ਼ ਦੱਸ ਕੇ ਜਿੱਦਾਂ ਕਿ ਜੁੱਤੀਆਂ ਨੇਗੀਆਂ ਆਪਾਂ ਨੂੰ ਆਰਡਰ ਕੀਤੀਆਂ ਨੇਗੀਆਂ। ਲਓ ਜੀ, ਦੇਖੋ, ਅਗਲਾ ਕੰਮ ਵਰਕ ਵਗੈਰਾ ਦੇਖ ਸਕਦੇ ਹੋਗੇ, ਕਲਰਫੁਲ ਜੁੱਤੀ ਹੈਗੀ। ਜਿੱਦਾਂ ਕਿ ਹੁਣ ਮਸ਼ੀਨ ਵਰਕ, ਹੈਂਡ ਵਰਕ ਦੇ ਭੈਣਾਂ ਸੂਟ ਰੈਡੀ ਕਰਵਾ ਰਹੀਆਂ ਨੇ, ਉਹਨਾਂ ਨਾਲ ਤੁਸੀਂ ਇਹ ਇਦਾਂ ਦੀਆਂ ਜੁੱਤੀਆਂ ਜੇ ਪਾ ਸਕਦੇ ਹੋਗੇ। ਲਓ ਜੀ, ਸਾਈਜ਼ ਸਾਰੇ ਮਿਲ ਜਾਣਗੇ, ਕੋਈ ਮਰਜ਼ੀ ਸਾਈਜ਼ ਲੈ ਲਓ ਸਾਡੇ ਕੋਲੋਂ ਤੁਸੀਂ। ਲਓ ਜੀ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਜ਼ਿਆਦਾ ਹਨਾ, ਇਦਾਂ ਕੰਮ ਵੀ ਦੇਖ ਸਕਦੇ ਹੋਗੇ, ਸਾਰੇ ਡਿਜ਼ਾਈਨ ਵੀ ਦੇਖ ਸਕਦੇ ਹੋਗੇ ਸਾਰਾ। ਲਾਈਕ ਇਹ ਸਾਰੀਆਂ ਜਰੀ ਦੀਆਂ ਜੁੱਤੀਆਂ ਨੇਗੀਆਂ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਦਿਖਾਈਆਂ ਸੀ ਸਾਰੀਆਂ ਨੋਕ ਵਾਲੀਆਂ ਸੀਗੀਆਂ ਤੇ ਹੁਣ ਮਤਲਬ ਰਾਊਂਡ ਦੇ ਵਿੱਚ ਆ ਜਾਊਗਾ ਇਹਨਾਂ ਦਾ ਜਿਹੜਾ ਉਹ ਹੈਗਾ ਪੈਰ ਅੱਗੋਂ, ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਕੋਈ ਵੀ ਕੰਮ ਖਰਾਬ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਮੈਂ ਜੁੱਤੀਆਂ ਖੁਦ ਹਨਾ ਪਾਉਣੀ ਹੈਗੀ ਤਾਂ ਮਤਲਬ ਵਧੀਆ ਹੰਢਦੀਆਂ ਨੇਗੀਆਂ। ਜਿੱਥੋਂ ਆਪਾਂ ਲੈ ਕੇ ਆਉਣੇ ਹੈਗੇ ਉੱਥੋਂ ਹੀ ਲੈ ਕੇ ਦਿੱਤੀਆਂ ਨੇ ਭੈਣ ਹੋਣਾਂ ਨੂੰ ਵੀ। ਦੇਖੋ, ਇਹ ਵਾਲੀ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੀ ਕਲਰਫੁਲ, ਜਿੱਦਾਂ ਕਿ ਤੁਸੀਂ ਤੁਹਾਡਾ ਫਰੋਜ਼ੀ ਸੂਟ ਹੈ, ਪਿੰਕ ਹੈ, ਮਹਿਰੂਨ ਨਾਲ ਵੀ ਚੱਲ ਜੂਗੀ ਇਦਾਂ ਹਨਾ। ਤੁਸੀਂ ਸੂਟ ਨੇਗੇ ਜਿਹੜੇ ਮਤਲਬ ਇਹਨਾਂ ਨਾਲ ਚੱਲ ਜਾਣਗੇ ਜੁੱਤੀਆਂ। ਜਿੱਦਾਂ ਕਿ ਇਹ ਸਾਰੇ ਸੂਟ ਨੇਗੇ ਮੇਰੇ ਇਕੱਠੇ ਹੋਏ ਸੀਗੇ, ਰੈਡੀ ਹੋਣ ਲਈ ਜਾ ਰਹੇ ਨੇ ਭੈਣਾਂ ਦੇ ਸੂਟ। ਤੁਸੀਂ ਦੇਖ ਸਕਦੇ ਹੋ ਹਨਾ, ਇਦਾਂ ਜਿਵੇਂ ਹੁਣ ਇਹ ਤੇ ਵਰਕ ਹੋਊਗਾ ਇਹ ਸੂਟ ਨਾਲ। ਦੇਖੋ ਜੁੱਤੀ ਹਨਾ ਵੀ ਕਿੰਨੀ ਜ਼ਿਆਦਾ ਜੱਚ ਰਹੀ ਹੈਗੀ। ਇਸ ਤਰ੍ਹਾਂ ਤੁਸੀਂ ਲੈ ਸਕਦੇ ਹੋ। ਹਾਂਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ ਵਾਈਟ ਕਲਰ ਦੀ ਹੈਗੀ ਇਹ, ਬਹੁਤ ਸੋਹਣੀ ਹਨਾ ਨਵੀਂ ਜਿਹੀ ਲੁੱਕ ਦੀ ਜੁੱਤੀ ਹੈਗੀ। ਪੰਜਾਬੀ ਜੁੱਤੀ ਹੈ, ਚਮੜੇ ਦੀ ਹੈ। ਜਿੱਦਾਂ ਕਿ ਤੁਹਾਡੇ ਵਾਈਟ ਸੂਟ ਹੁੰਦੇ ਨੇ ਜਾਂ ਕੋਈ ਹੋਰ ਸੂਟ ਹੁੰਦੇ ਨੇ ਜਿਹਦੇ ਨਾਲ ਤੁਸੀਂ ਹਨਾ ਪਹਿਨ ਸਕਦੇ ਹੋਗੇ। ਇਹਦੇ ਵਿੱਚ ਆਪਾਂ ਕਾਫੀ ਕਲਰ ਲੈ ਕੇ ਆਏ ਆਂਗੇ। ਹਾਂਜੀ, ਇਹਨੂੰ ਤੁਸੀਂ ਜੀਨ ਨਾਲ ਵੀ ਪਾ ਸਕਦੇ ਹੋਗੇ ਜੁੱਤੀ ਨੂੰ। ਇਹ ਜੁੱਤੀਆਂ ਨੇ ਜਿਹੜੀਆਂ ਜੀਨ ਨਾਲ ਵੀ ਕਾਫੀ ਜ਼ਿਆਦਾ ਸੋਹਣੇ ਲੱਗਦੀਆਂ, ਜਿੱਦਾਂ ਕਿ ਤੁਸੀਂ ਵਨ ਪੀਸ ਡਰੈਸਿਸ ਵਗੈਰਾ ਪਾਉਂਦੇ ਹੋ, ਲੌਂਗ ਹਨਾ, ਫਰੋਕ ਵਗੈਰਾ ਵੀਅਰ ਕਰਦੇ ਹੋ, ਨਾਲ ਪਜਾਮੀ ਹਨਾ, ਲੈਗਿੰਗ ਵਗੈਰਾ, ਤੇ ਉਹਨਾਂ ਨਾਲ ਇਹ ਜੁੱਤੀਆਂ ਨੇਗੀਆਂ ਕਾਫੀ ਜ਼ਿਆਦਾ ਸੋਹਣੀਆਂ ਲੱਗਣਗੀਆਂ। ਹਰ ਇੱਕ ਹਰ ਇੱਕ ਸਾਈਜ਼ ਅਵੇਲੇਬਲ ਹੈਗਾ ਗਾ ਆਪਣੇ ਕੋਲੇ। ਤੁਸੀਂ ਆਪਣਾ ਸਾਈਜ਼ ਦੱਸ ਕੇ ਆਪਣਾ ਜਿਹੜੇ ਜੁੱਤੀ ਹੈਗੀ ਆਰਡਰ ਕਰ ਸਕਦੇ ਹੋਗੇ। ਸਾਰੇ ਸਾਈਜ਼ ਆਪਣੇ ਕੋਲੇ ਹੈਗੇ ਨੇਗੇ। ਲਓ ਜੀ, ਤੇ ਪ੍ਰਾਈਸ ਸਾਰੀਆਂ ਜੁੱਤੀਆਂ ਦੇ ਅਲੱਗ-ਅਲੱਗ ਨੇਗੇ। ਤੁਸੀਂ ਸਾਨੂੰ WhatsApp ਤੇ ਡੀ ਐਮ ਕਰਕੇ ਪ੍ਰਾਈਸ ਨੇਗੇ ਜਿਹੜੇ ਸਕਰੀਨਸ਼ਾਟ ਭੇਜ ਕੇ ਆਪਾਂ ਤੋਂ ਪੁੱਛ ਸਕਦੇ ਹੋਗੇ। ਸਾਰਿਆਂ ਦੇ ਅਲੱਗ-ਅਲੱਗ ਪ੍ਰਾਈਸ ਨੇ, ਤਾਂ ਕਰਕੇ ਹਨਾ ਮੈਨੂੰ ਇਹ ਹੈਗਾ ਵੀ ਮੈਂ ਤਾਂ ਨਹੀਂ ਦੱਸਿਆ ਵੀਡੀਓ ਦੇ ਵਿੱਚ, ਵੀ ਮੇਰੇ ਲਈ ਔਖਾ ਸੀਗਾ ਥੋੜ੍ਹਾ ਜਿਹਾ, ਕਿਉਂਕਿ ਮੈਨੂੰ ਬਿੱਲ ਚੈੱਕ ਕਰਨਾ ਪੈਣਾ ਸੀਗਾ ਵੀ ਕਿੰਨੇ ਕਿੰਨੇ ਦੀ ਹੈਗੀ। ਤਾਂ ਕਰਕੇ ਫਿਰ ਮੈਨੂੰ ਆਇਆ ਵੀ ਆਰਾਮ ਨਾਲ ਹਨਾ ਜਦੋਂ ਤੱਕ ਆਪਾਂ ਵੀਡੀਓ ਅਪਲੋਡ ਕਰਾਂਗੇ, ਤੁਸੀਂ ਆਰਡਰ ਦਓਗੇ ਤਾਂ ਆਪਾਂ ਨਾਲ ਦੀ ਨਾਲ ਆਪਾਂ ਤੁਹਾਨੂੰ ਪ੍ਰਾਈਸ ਆ ਜਿਹੜਾ ਮੈਂਸ਼ਨ ਕਰ ਦਾਂਗੇ।
ਤੇ ਤੁਸੀਂ ਆਰਡਰ ਕਰ ਸਕਦੇ ਹੋਗੇ, ਸਕਰੀਨਸ਼ਾਟ ਭੇਜ ਦਿਓ ਕੋਈ ਵੀ ਤੁਹਾਨੂੰ ਕਿੱਦਾਂ ਦੀ ਵੀ ਜੁੱਤੀ ਪਸੰਦ ਹੈ, ਹਨਾ। ਤੇ ਸਾਰੀਆਂ ਜੁੱਤੀਆਂ ਬਹੁਤ ਵਧੀਆ ਨੇਗੀਆਂ, ਅਸੀਂ ਖੁਦ ਮੈਂ ਖੁਦ ਵੇਅਰ ਕਰ ਦਿਆਂਗੇ। ਪਹਿਲਾਂ ਵੀ ਮੈਂ ਯੂ ਐਸ ਏ ਹਨਾ ਕਾਫੀ ਭੈਣਾਂ ਦੀਆਂ ਜੁੱਤੀਆਂ ਭੇਜੀਆਂ ਸੀ, ਬਹੁਤ ਉਹਨਾਂ ਨੇ ਪਸੰਦ ਕੀਤੀਆਂ ਨੇ, ਵਧੀਆ ਹੰਢ ਰਹੀਆਂ ਨੇਗੀਆਂ, ਉਹ ਆਪਣੇ ਤੋਂ ਕੱਪੜੇ ਰੈਡੀ ਕਰਵਾਉਂਦੇ ਨੇਗੇ। ਪ੍ਰਾਈਸ ਇਹਨਾਂ ਦਾ ਜ਼ਰੂਰ ਤੁਸੀਂ WhatsApp ਤੋਂ ਪੁੱਛ ਲਿਓ, ਕਿਉਂਕਿ ਮੈਨੂੰ ਹਨਾ ਜਿਹੜਾ ਆਪਾਂ ਡੇਲੀ ਹਨਾ ਵੀਡੀਓ ਅਪਲੋਡ ਕਰ ਦਿਆਂਗੇ ਆਪਣੇ ਕੱਪੜਿਆਂ ਦੀ, ਕੋਈ ਵੀ ਵਰਕ ਵਗੈਰਾ ਦੀ ਕੁਛ ਵੀ, ਉਹ ਤਾਂ ਚਲੋ ਮੇਰੇ ਯਾਦ ਰਹਿੰਦਾ ਹਨਾ ਵੀ ਇਹ ਵਾਲਾ ਸੂਟ ਇੰਨੇ ਦਾ, ਇਹ ਵਾਲਾ ਸੂਟ ਹੈ, ਨਵਾਂ ਕੁਛ ਹੈ ਨਾ। ਭੈਣ ਉਹਨਾਂ ਨੇ ਮੰਗਾਏ ਨੇਗੀਆਂ ਜੁੱਤੀਆਂ, ਕਾਫੀ ਭੈਣਾਂ ਦੀਆਂ ਨੇ, ਤਿੰਨ ਚਾਰ ਭੈਣਾਂ ਦੀਆਂ ਨੇਗੀਆਂ ਇਹ ਜੁੱਤੀਆਂ। ਤਾਂ ਤੁਸੀਂ ਮੈਂ ਤੁਹਾਨੂੰ ਦੱਸ ਦੂੰ ਵੀ ਇਹ ਕਿੰਨੇ ਦੀਆਂ ਆਈਆਂ ਨੇਗੀਆਂ, ਤੁਸੀਂ ਪੁੱਛ ਸਕਦੇ ਹੋਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣਗੇ ਆਪਣੇ ਸੂਟ ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਰਹੂਗਾ ਜੀ ਮੈਚਿੰਗ ਸੂਟ ਰਹੂਗਾ ਤੇ ਇਹਦੇ ਨਾਲ ਟੀਸਟਾ ਦੀ ਹੀ ਬਾਟਮ ਰਹੂਗੀ। ਕਾਫੀ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਟੀਸਟਾ ਦੀ ਬਾਟਮ ਚਾਹੀਦੀ ਹੈਗੀ ਨਾਲ। ਪ੍ਰਾਈਸ ਰਹੂਗਾ ਜੀ ਇਹਨਾਂ ਦਾ ਸਾਢੇ ਪੰਦਰਾਂ ਸੌ ਮੈਚਿੰਗ ਦਾ। ਫਾਸਟਲੀ ਆਪਣਾ ਆਰਡਰ ਕਰ ਦਿਓ। ਲਓ ਜੀ, ਅਗਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਜਿਹੜੀਆਂ ਬਾਹਰ ਤੋਂ ਭੈਣਾਂ ਆਰਡਰ ਕਰਨਗੀਆਂ ਸੂਟ, ਤਾਂ ਤੁਸੀਂ ਮਤਲਬ ਇਹਨਾਂ ਨੂੰ ਲਾਈਨਿੰਗ ਲਗਵਾ ਸਕਦੇ ਹੋਗੇ ਸੂਟਸ ਨੂੰ। ਸਾਰੇ ਟੀਸਟਾ ਬ੍ਰਾਂਡ ਦੇ ਰਹਿਣਗੇ, ਸਾਢੇ ਸੋਲਾਂ ਸੌ ਪ੍ਰਾਈਸ, ਜਿੱਦਾਂ ਕਿ ਆਪਾਂ ਕੱਲ੍ਹ ਪਾਏ ਨੇਗੇ ਸੂਟ ਹਨਾ। ਤੇ ਤੁਸੀਂ ਚਿਕਨ ਦੀ ਬਾਟਮ ਨਾਲ ਲੈਣਾ ਚਾਹੋਗੇ ਤਾਂ ਦੋ ਹਜ਼ਾਰ ਦਾ ਸੂਟ ਹੈਗਾ। ਜੇ ਤੁਸੀਂ ਇਦਾਂ ਆਲ ਓਵਰ ਲੈਣੇ ਹੋਗੇ ਤਾਂ ਸਾਢੇ ਸੋਲਾਂ ਸੌ ਪ੍ਰਾਈਸ ਹੈਗਾ। ਲਓ ਜੀ ਜੀ ਚਿਕਨ ਦੀ ਬਾਟਮ ਨਾਲ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ ਵੀ ਇਸ ਤਰ੍ਹਾਂ ਦਾ ਸੂਟ ਹੈਗਾ ਜਿਹੜਾ ਲੱਗੂਗਾ ਹਨਾ ਇਹ। ਤੇ ਕਾਫੀ ਸੂਟ ਨੇਗੇ ਆਪਾਂ ਰੈਡੀ ਕੀਤੇ ਨੇ ਚਿਕਨ ਦੀ ਬਾਟਮ ਨਾਲ, ਦੋ ਹਜ਼ਾਰ ਪ੍ਰਾਈਸ ਰਹੂਗਾ। ਜਿੱਦਾਂ ਕਿ ਇਹ ਵਾਲਾ ਸੂਟ ਵੀ ਤੁਸੀਂ ਚਿਕਨ ਦੀ ਬਾਟਮ ਨਾਲ ਲਗਾ ਸਕਦੇ ਹੋਗੇ, ਕਾਫੀ ਮਤਲਬ ਵਧੀਆ ਰਹੂਗਾ, ਤੁਸੀਂ ਦੇਖ ਸਕਦੇ ਹੋ ਦੋ ਹਜ਼ਾਰ ਪ੍ਰਾਈਸ ਰਹੂਗਾ ਇਸ ਤਰ੍ਹਾਂ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਸਾਢੇ ਸੋਲਾਂ ਸੌ। ਬਾਟਮ ਦਾ ਸਟੱਫ ਹੈਗਾ ਜਿਹੜਾ ਬਹੁਤ ਵਧੀਆ ਹੈਗਾ। ਤੇ ਕਾਫੀ ਸੂਟ ਨੇਗੇ ਆਪਾਂ ਚਿਕਨ ਦੀ ਬਾਟਮ ਨਾਲ ਨੇਗੇ ਜਿਹੜੇ ਰੈਡੀ ਕਰਕੇ ਭੇਜ ਚੁੱਕੇ ਆਂਗੇ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਪ੍ਰਿੰਟ, ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਹ ਵਾਲਾ ਵੀ। ਤੇ ਇਹਦੇ ਨਾਲ ਤੁਸੀਂ ਬੇਸ ਕਲਰ ਦਾ ਦੁਪੱਟਾ ਕਰ ਸਕਦੇ ਹੋ ਤੇ ਵਾਈਟ ਉਹਦੇ ਉੱਤੇ ਲੈਸ ਲੱਗ ਜੂਗੀ। ਇਸ ਤਰ੍ਹਾਂ ਜਿਹੜਾ ਸੂਟ ਹੈਗਾ ਕਾਫੀ ਜ਼ਿਆਦਾ ਸੋਹਣਾ ਰੈਡੀ ਹੋ ਜਾਊਗਾ। ਤੇ ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਗ੍ਰੇ ਸ਼ੇਡ ਦੇ ਉੱਪਰ ਹੈਗਾ। ਲਓ ਜੀ, ਪ੍ਰਿੰਟਿੰਗ ਡਿਜ਼ਾਈਨ ਸਾਰੀ ਆਪਣੇ ਕੋਲੋਂ ਇੱਕ ਤੋਂ ਇੱਕ ਮਿਲੂਗੀ ਤੁਹਾਨੂੰ। ਪ੍ਰਾਈਸ ਇਹਦਾ ਵੀ ਸੇਮ ਹੀ ਹੈਗਾ ਸਾਢੇ ਸੋਲਾਂ ਸੌ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਮੈਚਿੰਗ ਸੂਟ ਆ ਜਾਊਗਾ। ਲਓ ਜੀ, ਮੈਚਿੰਗ ਸੂਟ ਇਸ ਤਰ੍ਹਾਂ ਰਹੂਗਾ, ਇਹ ਵਾਲੀ ਸ਼ਰਟ ਰਹੂਗੀ, ਟੀਸਟਾ ਦੀ ਹੀ ਬਾਟਮ ਹੈਗੀ, ਬਾਟਮ ਕੋਈ ਹੋਰ ਸਟੱਫ ਦੀ ਨਹੀਂ ਹੈਗੀ, ਟੀਸਟਾ ਦੀ ਹੀ ਰਹੂਗੀ। ਲਓ ਜੀ, ਪ੍ਰਾਈਸ ਸਾਢੇ ਪੰਦਰਾਂ ਸੌ ਮੈਚਿੰਗ ਦਾ। ਇਸ ਤੋਂ ਬਾਅਦ ਫਿਰ ਇਹ ਵਾਲਾ ਸੂਟ ਹੈਗਾ ਜਿਹੜਾ ਮੈਚਿੰਗ ਹੈਗਾ ਇਹ ਵਾਲਾ ਵੀ। ਲਓ ਜੀ, ਇੱਕ ਲੈਣਾ ਚਾਹੁੰਦੇ ਹੋ ਸੂਟ, ਦੋ ਲੈਣਾ ਚਾਹੁੰਦੇ ਹੋ, ਤਿੰਨ ਤਿੰਨ ਆਰਡਰ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਕਿਉਂਕਿ ਪ੍ਰਿੰਟਿੰਗ ਡਿਜ਼ਾਈਨ ਸਭ ਦੀ ਅਲੱਗ-ਅਲੱਗ ਹੈ। ਤੇ ਇਹਦੇ ਨਾਲ ਕਾਫੀ ਜ਼ਿਆਦਾ ਸੋਹਣਾ ਦੇਖੋ, ਇਸ ਤਰ੍ਹਾਂ ਪਿੰਕ ਸ਼ੇਡ ਦਾ ਦੁਪੱਟਾ ਤੁਸੀਂ ਰੱਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਜਿਹੜੀਆਂ ਭੈਣਾਂ ਸੋਬਰ ਕਲਰ ਪਾਉਂਦੀਆਂ ਨੇਗੀਆਂ, ਇਦਾਂ ਦੇ ਸੂਟ ਨੇਗੇ ਕਾਫੀ ਵਧੀਆ ਰਹਿੰਦੇ ਨੇ। ਦੇਖੋ, ਪੀਚ ਸ਼ੇਡ ਮਲਟੀ ਦੇ ਵਿੱਚ ਸਾਰੇ ਸੋਬਰ ਕਲਰ ਨੇਗੇ ਇਹ ਵਾਲੇ, ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਸੋਲਾਂ ਸੌ। ਇਸ ਤੋਂ ਬਾਅਦ ਮੈਂ ਵੀਅਰ ਕੀਤਾ ਸੀਗਾ ਰਾਣੀ ਕਲਰ ਦਾ ਸੂਟ, ਜੋ ਕਿ ਬਹੁਤ ਜ਼ਿਆਦਾ ਸੇਲ ਹੋਏ ਨੇਗੇ। ਲਓ ਜੀ, ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਸੋਲਾਂ ਸੌ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਇਹ ਵਾਲਾ ਪ੍ਰਿੰਟ ਆ ਜਾਊਗਾ। ਇਹ ਵਾਲਾ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਸਕਰੀਨਸ਼ਾਟ ਹੈ ਜਿਹੜਾ ਮੈਨੂੰ ਥੋੜਾ ਜਿਹਾ ਦੂਰ ਤੋਂ ਭੇਜਿਆ ਕਰੋ, ਬਾਹਲਾ ਨੇੜੇ ਤੋਂ ਨਾ ਭੇਜਿਆ ਕਰੋ। ਇਹ ਵਾਲਾ ਰਹੂਗਾ ਮੈਚਿੰਗ, ਇਹ ਵਾਲੀ ਬਾਟਮ ਹੈਗੀ ਤੇ ਇਹ ਵਾਲੀ ਸ਼ਰਟ ਰਹੂਗੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਕਾਫੀ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਸਾਰਾ ਵਧੀਆ ਸਟੱਫ ਹੈਗਾ, ਸੌਫਟ ਹੈ, ਬਿਲਕੁਲ ਲਾਈਟ weight ਹੈ। ਲਾਈਨਿੰਗ ਵੀ ਲਗਵਾ ਕੇ ਸਟਿਚ ਕਰਵਾਉਂਗੇ, ਪਤਾ ਵੀ ਨਹੀਂ ਲੱਗਣਾ ਹੈਗਾ। ਤੇ ਜੋ ਅਸੀਂ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਹਾਂ, ਉਹੀ ਤੁਹਾਡੇ ਤੱਕ ਫੈਬਰਿਕ ਪਹੁੰਚੂਗਾ, ਇਦਾਂ ਨਹੀਂ ਹੈਗਾ ਵੀ ਅਸੀਂ ਕੁਝ ਹੋਰ ਭੇਜ ਦਾਂਗੇ। ਇਹ ਵੀ ਤੁਸੀਂ ਚਿਕਨ ਦੀ ਬਾਟਮ ਨਾਲ ਹੈਗਾ ਜਿਹੜਾ ਸੂਟ ਹੈਗਾ ਰੈਡੀ ਕਰਵਾ ਸਕਦੇ ਹੋਗੇ। ਇਹ ਅਸੀਂ ਸੂਟ ਨੇਗੇ ਜਿਹੜੇ ਤਾਂ ਹੀ ਲੈ ਕੇ ਆਏ ਸੀ ਵੀ ਇਦਾਂ ਹੀ ਰੈਡੀ ਹੋ ਕੇ ਆ। ਦੇਖੋ, ਐਵੇਂ ਗ੍ਰੇਸ ਹੈਗੀ ਜਿਹੜੀ ਬਹੁਤ ਪੈਂਦੀ ਹੈਗੀ ਸੂਟ ਦੀ। ਠੀਕ ਹੈ ਜੀ, ਤੇ ਲਾਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਮਜੈਂਟਾ ਸ਼ੇਡ ਦੇ ਵਿੱਚ ਹੈ। ਇਹ ਵੀ ਤੁਸੀਂ ਇਦਾਂ ਬਾਟਮ ਨਾਲ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ ਮੈਚਿੰਗ ਸੂਟ। ਇਦਾਂ ਵੀ ਲੈ ਸਕਦੇ ਹੋਗੇ, ਆਲ ਓਵਰ ਵੀ ਲੈ ਸਕਦੇ ਹੋ। ਮੈਚਿੰਗ ਲੈਣਾ, ਵਾਧੂ ਪਈਆਂ ਨੇ ਬਾਟਮ ਆਪਣੇ ਕੋਲੇ ਹੈਗੀਆਂ ਨੇਗੀਆਂ, ਕਿਉਂਕਿ ਲੋਟ ਦੇ ਲੋਟ ਆਉਂਦੇ ਨੇਗੇ ਚਿਕਨ ਦੀ ਬਾਟਮ ਦੇ, ਕਿਉਂਕਿ ਇਹ ਸਦਾ ਬਹਾਰ ਚੀਜ਼ ਹੈਗੀ, ਨਾ ਹੀ ਗਰਮੀ 'ਚ ਰੁਕੇ ਨਾ ਹੀ ਸਰਦੀ ਦੇ ਵਿੱਚ ਰੁਕੇ, ਤੇ ਹਮੇਸ਼ਾ ਆਪਣੀ ਵਿਕਦੀ ਹੈ। ਤੇ ਜਿਹੜੇ ਸਮਰ ਵਾਲੇ ਸੂਟ ਹੁੰਦੇ ਨੇਗੇ, ਉਹ ਆਪਣੀ ਸਰਦੀ ਦੇ ਵਿੱਚ ਵੀ ਕਾਫੀ ਜ਼ਿਆਦਾ ਸੇਲ ਹੁੰਦੇ ਨੇ, ਕਿਉਂਕਿ ਬਾਹਰ ਹਨਾ ਭੈਣਾਂ ਕੋਲੇ ਕੁਝ ਕੰਟਰੀਆਂ ਦੇ ਵਿੱਚ ਜਿਹੜੀ ਹੈਗੀ ਗਰਮੀ ਪੈਂਦੀ ਹੈਗੀ, ਤਾਂ ਕਰਕੇ ਬਹੁਤ ਡਿਮਾਂਡ ਰਹਿੰਦੀ ਹੈਗੀ ਸੂਟਾਂ ਦੀ, ਕਾਟਨ ਦਿਆਂ ਦੀ। ਕੋਈ ਵੀ ਤੁਸੀਂ ਵਰਕ ਵਾਲਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਣਾ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰਕੇ ਤੁਸੀਂ ਪ੍ਰਾਈਸ ਪੁੱਛ ਕੇ ਫਿਰ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਤੇ ਕਾਫੀ ਭੈਣਾਂ ਪੁੱਛਦੀਆਂ ਪੁੱਛਦੀਆਂ ਹੁੰਦੀਆਂ ਨੇ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋਗੇ ਹਨਾ। ਅਸੀਂ ਹੈਗੇ ਆ ਜੀ, ਸਾਡੀ ਤਹਿਸੀਲ ਹੈਗੀ ਹੈ ਸਮਾਣਾ, ਜ਼ਿਲ੍ਹਾ ਪਟਿਆਲਾ, ਤੇ ਕੰਟੈਕਟ ਨੰਬਰ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌਂ, ਇਹ 'ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।